ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਮੈਂ ਤੁਹਾਡਾ ਆਪਣੇ ਚੈਨਲ Punjabi vegetarian kitchen ਵਿੱਚ ਸਵਾਗਤ ਕਰਦੀ ਹਾਂ। ਮੈਨੂੰ ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਚਲੋ ਫਿਰ ਦੱਸਦੇ ਹਾਂ ਕਿ ਅੱਜ Punjabi vegetarian kitchen ਵਿੱਚ ਕੀ ਬਣਨ ਜਾ ਰਿਹਾ ਹੈ। ਅੱਜ ਅਸੀਂ ਆਪਣੇ ਕਿਚਨ ਵਿੱਚ ਐਨਰਜੀ ਡਰਿੰਕ ਦੀ ਰੈਸਪੀ ਬਣਾਵਾਂਗੇ, ਜੋ ਸਾਡੇ ਸਰੀਰ ਦੀਆਂ ਬਹੁਤ ਸਾਰੀਆਂ ਕਮਜ਼ੋਰੀਆਂ ਜਿਵੇਂ ਕਿ ਹੈਲਥ ਪ੍ਰੋਬਲਮਸ ਨੂੰ ਦੂਰ ਕਰਨ ਵਿੱਚ ਸਾਡੀ ਮਦਦ ਕਰੇਗੀ। ਰੋਜ਼ਾਨਾ ਜੀਵਨ ਵਿੱਚ ਅਸੀਂ ਬਾਹਰਲੇ ਅਤੇ ਘਰ ਦੇ ਕੰਮ ਕਰਕੇ ਅਕਸਰ ਹੀ ਆਪਣੇ ਆਪ ਨੂੰ ਬਹੁਤ ਵੀਕ, ਥਕਾਵਟ ਨਾਲ ਭਰਿਆ ਮਹਿਸੂਸ ਕਰਦੇ ਹਾਂ, ਜੋ ਇਸ ਰੈਸਪੀ ਨਾਲ ਸਾਡੇ ਸਰੀਰ ਨੂੰ ਬਹੁਤ ਹੀ ਰਾਹਤ ਮਿਲੇਗੀ। ਸੋ ਆਜੋ ਬਣਾਉਂਦੇ ਹਾਂ ਐਨਰਜੀ ਡਰਿੰਕ ਦੀ ਰੈਸਪੀ। ਇਸ ਰੈਸਪੀ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਮਿਸ਼ਰੀ ਯੂਜ਼ ਕਰਾਂਗੇ। ਇਹ ਧਾਗੇ ਵਾਲੀ ਮਿਸ਼ਰੀ ਹੈ, ਇਹਦੀ ਤਸੀਰ ਜਿਹੜੀ ਉਹ ਠੰਡੀ ਹੁੰਦੀ ਆ। ਤੇ ਬਾਅਦ ਵਿੱਚ ਆਪਾਂ ਜਿਹੜੇ ਬਦਾਮ ਯੂਜ਼ ਕਰਾਂਗੇ, ਇਹਦੇ ਲਈ ਆਪਾਂ ਕਾਜੂ ਯੂਜ਼ ਕਰਾਂਗੇ ਤੇ ਪਿਸਤਾ, ਤੇ ਇਹ ਹੈਗੀ ਆ ਹਰੀ ਇਲਾਚੀ, ਹਰੀ ਇਲਾਚੀ ਦੇ ਦਾਣੇ ਨੇ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਯੂਜ਼ ਕਰਾਂਗੇ, ਇਹ ਵੀ ਠੰਡੇ ਹੁੰਦੇ ਨੇ। ਇਹਦੇ ਵਿੱਚ ਜਿਹੜੀ ਮਿਸ਼ਰੀ ਆ ਉਹਨੂੰ ਆਪਾਂ ਪੀਸ ਕੇ ਯੂਜ਼ ਕਰਾਂਗੇ ਤੇ ਜਿਹੜੇ ਬਦਾਮ ਆ ਪਹਿਲਾਂ ਇਹਨਾਂ ਨੂੰ ਆਪਾਂ ਭੁੰਨ ਲਾਂਗੇ ਹਲਕੇ ਜਿਹੇ, ਕਾਜੂਆਂ ਨੂੰ ਵੀ ਆਪਾਂ ਭੁੰਨਾਂਗੇ, ਪਿਸਤਾ ਨੂੰ ਵੀ ਆਪਾਂ ਭੁੰਨਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਇੱਕ ਕੜਾਹੀ 'ਚ ਪਾ ਕੇ ਜਾਂ ਪੈਨ 'ਚ ਪਾ ਕੇ ਹਲਕੇ ਹਲਕੇ ਇਹਨਾਂ ਨੂੰ ਭੁੰਨਣਾ ਵਾ ਆਪਾਂ। ਜਿਹੜੀ ਹੈ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ। ਮੈਂ 1 ਕੱਪ ਮਿਸ਼ਰੀ ਲਈ ਆ, ਵਿੱਚ 3/4 ਕੱਪ ਆਪਾਂ ਬਦਾਮ ਯੂਜ਼ ਕਰਾਂਗੇ, ਅੱਧਾ ਕੱਪ ਆਪਾਂ ਕਾਜੂ ਯੂਜ਼ ਕਰਾਂਗੇ ਤੇ 1 ਕੱਪ ਦਾ ਤੀਜਾ ਹਿੱਸਾ ਆਪਾਂ ਪਿਸਤਾ ਯੂਜ਼ ਕਰਾਂਗੇ। ਤੇ ਇਹਦੇ ਵਿੱਚ ਜਿਹੜੀਆਂ ਵਾ 10-12 ਜਿਹੜੇ ਇਲਾਚੀ ਉਹਨਾਂ ਦੇ ਬੀ ਆਪਾਂ ਕੱਢ ਲਏ ਆ, ਇਹਨਾਂ ਨੂੰ ਯੂਜ਼ ਕਰਾਂਗੇ। ਕੜਾਹੀ ਆਪਾਂ ਜਿਹੜੀ ਉਹ ਰੱਖ ਲਈ ਆ, ਹੁਣ ਇਹਨੂੰ ਥੋੜ੍ਹੀ ਜਿਹੀ ਗਰਮ ਹੋਣ ਦੇਵਾਂਗੇ, ਫਿਰ ਇਹਦੇ ਵਿੱਚ ਆਪਾਂ ਬਦਾਮ ਜਿਹੜੇ ਭੁੰਨਾਂਗੇ। ਹਲਕੀ ਜਿਹੀ ਗਰਮ ਹੋ ਗਈ ਆ, ਹੁਣ ਇਹਦੇ ਵਿੱਚ ਆਪਾਂ ਬਦਾਮ ਪਾ ਦਾਂਗੇ। ਸਾਰਿਆਂ ਨੂੰ ਇਕੱਠੇ ਹੀ ਭੁੰਨ ਲੈਣਾ ਆਪਾਂ। ਵਿੱਚ ਕਾਜੂ ਪਾ ਦੇਣੇ ਆਪਾਂ ਤੇ ਵਿੱਚ ਹੀ ਆਪਾਂ ਜਿਹੜੇ ਉਹ ਪਿਸਤਾ ਪਾ ਦੇਣੇ ਨੇ। ਇਹਨਾਂ ਨੂੰ ਹਲਕਾ ਹਲਕਾ ਭੁੰਨਣਾ ਵਾ ਆਪਾਂ, ਹਲਕਾ ਹਲਕਾ ਹਿਲਾ ਕੇ। ਹੀ ਅੱਗ ਆ ਹੁਣ ਥੋੜ੍ਹਾ ਆਪਾਂ ਘੱਟ ਹੀ ਰੱਖਣਾ ਵਾ, ਤੇਜ਼ ਨਹੀਂ ਕਰਨਾ ਗੈਸ। ਮੀਡੀਅਮ ਜਿਹੜਾ ਵਾ, ਮੀਡੀਅਮ ਤੋਂ ਵੀ ਆਪਾਂ ਸਲੋ ਹੀ ਰੱਖਣਾ ਵਾ। ਇਹਨਾਂ ਨੂੰ ਆਪਾਂ ਸਾੜਨਾ ਨਹੀਂ ਬਿਲਕੁਲ ਵੀ, ਸਿਰਫ ਇਹਨਾਂ ਨੂੰ ਆਪਾਂ ਭੁੰਨਣਾ ਵਾ, ਇਹਨਾਂ ਨੂੰ ਸਿਰਫ ਗਰਮ ਕਰਨਾ ਵਾ ਆਪਾਂ। ਭੁੱਜ ਕੇ ਬਿਲਕੁਲ ਤਿਆਰ ਹੋ ਗਏ ਨੇ। ਥੋੜ੍ਹਾ ਜਿਹਾ ਹੀ ਭੁੰਨਣਾ ਇਹਨਾਂ ਨੂੰ, ਜ਼ਿਆਦਾ ਨਹੀਂ ਭੁੰਨਣਾ। ਗੈਸ ਮੈਂ ਬੰਦ ਕਰ ਦਿੱਤਾ ਵਾ ਤੇ ਇਹਨਾਂ ਨੂੰ ਇੱਦਾਂ ਹੀ ਹਿਲਾਈ ਜਾਣਾ ਆਪਾਂ 2 ਮਿੰਟ ਹੋਰ, ਤੇ ਬਾਅਦ 'ਚੋਂ ਇਹਨਾਂ ਨੂੰ ਇੱਕ ਪਲੇਟ ਵਿੱਚ ਆਪਾਂ ਕੱਢ ਲੈਣਾ ਵਾ। ਇਹਨੂੰ ਹੁਣ ਆਪਾਂ ਇੱਕ ਪਲੇਟ ਵਿੱਚ ਕੱਢ ਲੈਣਾ ਵਾ।
ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਠੰਡਾ ਕਰਨਾ ਵਾ ਇਹਨੂੰ, ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸਣਾ ਵਾ। ਇਹ ਡਰਿੰਕ ਬਣਾਉਣ ਲਈ ਇਹਦੇ ਵਿੱਚ ਤੁਸੀਂ ਖਸਖਸ ਵੀ ਯੂਜ਼ ਕਰ ਸਕਦੇ ਹੋ ਤੇ ਜਿਹੜੇ ਫੁੱਲ ਮਖਾਣੇ ਹੁੰਦੇ ਆ, ਉਹ ਵੀ ਵਿੱਚ ਪਾ ਸਕਦੇ ਹੋ। ਤੁਸੀਂ ਆਪਣੇ ਅਕੋਰਡਿੰਗ ਟੂ ਜਿਹੜੇ ਮਰਜ਼ੀ ਨਟਸ ਯੂਜ਼ ਕਰ ਸਕਦੇ ਹੋ। ਤੇ ਫੁੱਲ ਮਖਾਣੇ ਮੇਰੇ ਕੋਲ ਨਹੀਂ ਸੀ, ਇਸ ਕਰਕੇ ਮੈਂ ਨਹੀਂ ਯੂਜ਼ ਕੀਤੇ, ਬਟ ਉਹ ਵੀ ਸਿਹਤ ਲਈ, ਆਪਣੇ ਲਈ ਬਹੁਤ ਜ਼ਰੂਰੀ ਹੁੰਦੇ ਨੇ। ਜਿਹਨੂੰ ਮਤਲਬ ਬੈਕ ਪੇਨ ਹੁੰਦੀ, ਲੱਕ ਦੀ ਦਰਦ, ਉਹਦੇ ਲਈ ਉਹ ਬਹੁਤ ਹੀ ਵਧੀਆ ਵਾ। ਤੇ ਉਹ ਮੁੱਕ ਗਏ ਸੀ, ਇਸ ਕਰਕੇ ਮੈਂ ਨਹੀਂ ਯੂਜ਼ ਕਰਨ ਲੱਗੀ। ਖਸਖਾਸ, ਮਤਲਬ ਖਸਖਸ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਹੋਰ ਵੀ ਆਪਾਂ ਕਈ ਨਟਸ ਜਿਹੜੇ ਹੁੰਦੇ ਵਾ, ਅਖਰੋਟ ਵੀ ਯੂਜ਼ ਕਰ ਸਕਦੇ ਹੋ, ਭੁੱਜੇ ਛੋਲੇ ਵੀ ਯੂਜ਼ ਕਰ ਸਕਦੇ ਹਾਂ ਆਪਾਂ, ਪਰ ਮੈਂ ਇਹੀ ਕੁਛ ਯੂਜ਼ ਕਰਾਂਗੀ, ਬਦਾਮ, ਕਾਜੂ ਤੇ ਪਿਸਤਾ ਹੀ ਯੂਜ਼ ਕਰਾਂਗੀ। ਮੈਨੂੰ ਇਹੀ ਪਸੰਦ ਨੇ ਸਾਨੂੰ, ਤੇ ਸੋ ਅਸੀਂ ਇਹੀ ਯੂਜ਼ ਕਰਾਂਗੇ। ਤੇ ਇਹਦੇ ਵਿੱਚ ਮਿਸ਼ਰੀ ਤੇ ਇਲਾਚੀ ਜਿਹੜੀ ਹੈ ਉਹ ਯੂਜ਼ ਕਰਾਂਗੇ। ਹੁਣ ਆਪਾਂ ਇੱਕ ਮਿਕਸੀ ਜਾਰ ਲੈਣਾ ਵਾ। ਜਦੋਂ ਮਤਲਬ ਸਾਰੇ ਡਰਾਈ ਫਰੂਟ ਜਿਹੜੇ ਆਪਾਂ ਭੁੰਨੇ ਸੀ, ਉਹ ਜਿਹੜੇ ਨੇ ਠੰਡੇ ਹੋ ਗਏ ਨੇ, ਹੁਣ ਇਹਨਾਂ ਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਦੇਣਾ ਸਾਰਿਆਂ ਨੂੰ। ਇਹ ਪੂਰੇ ਜਿਹੜੇ ਨੇ ਉਹ ਠੰਡੇ ਹੋ ਗਏ ਨੇ। ਜਦੋਂ ਠੰਡੇ ਹੋ ਗਏ, ਬਾਅਦ ਵਿੱਚ ਹੀ ਮਿਕਸੀ ਜਾਰ ਵਿੱਚ ਪਾਉਣਾ। ਫਿਰ ਆਪਾਂ ਇਲਾਚੀ ਜਿਹੜੇ ਦਾਣੇ ਸੀ ਉਹ ਵੀ ਪਾ ਦੇਣੇ ਵਿੱਚ, ਤੇ ਜਿਹੜੀ ਮਿਸ਼ਰੀ ਉਹ ਆਪਾਂ ਵੱਡੇ ਵੱਡੇ ਨਹੀਂ ਇਹਦੇ ਪੀਸ ਕਰਨੇ, ਇਹਦੇ ਤੋੜ ਕੇ ਪੀਸ ਫਿਰ ਆਪਾਂ ਇਹਦੇ ਵਿੱਚ ਮਿਕਸ ਕਰਨੇ ਨੇ। ਤੇ ਹੁਣ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਨਾ ਵਾ। ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਣਾ ਵਾ ਉੱਪਰ ਰੱਖ ਕੇ। ਪਾਊਡਰ ਜਿਹੜਾ ਆਪਣਾ ਤਿਆਰ ਹੋ ਗਿਆ, ਤੇ ਹੁਣ ਇਹਨੂੰ ਆਪਾਂ ਕੱਚ ਦੇ ਜਿਹੜੇ ਡੱਬੇ ਵਿੱਚ ਪਾ ਕੇ ਰੱਖ ਲੈਣਾ ਵਾ। ਜਿਹੜਾ ਏਅਰ ਟਾਈਟ ਕੰਟੇਨਰ ਹੁੰਦੇ ਨੇ ਕੱਚ ਦੇ, ਉਹਨਾਂ ਵਿੱਚ ਪਾ ਕੇ ਰੱਖ ਲੈਣਾ ਤਾਂ ਜੋ ਇਹਨੂੰ ਹਵਾ ਨਾ ਲੱਗੇ। ਤੇ ਇਹਨੂੰ ਇੱਕ ਚਮਚ ਆਪਾਂ ਮਤਲਬ ਠੰਡੇ ਦੁੱਧ ਵਿੱਚ ਪਾ ਕੇ ਵੀ ਪੀ ਸਕਦੇ ਹਾਂ, ਤੇ ਦੁੱਧ ਗਰਮ ਕਰਕੇ ਉਹਦੇ ਵਿੱਚ ਇੱਕ ਚਮਚ ਪਾ ਕੇ ਇਹਨੂੰ ਆਪਾਂ ਡੇਲੀ ਜਿਹੜਾ ਵਾ ਉਹ ਪੀ ਸਕਦੇ ਹਾਂ। ਇਹਦੇ ਵਿੱਚ ਪਾ ਦਿੱਤਾ ਮੈਂ, ਇੱਕ ਕੱਚ ਦਾ ਡੱਬਾ ਵਾ ਤੇ ਇਹਦੇ ਵਿੱਚ ਮੈਂ ਪਾ ਕੇ ਰੱਖ ਦਿੱਤਾ ਵਾ ਇਹਨੂੰ। ਹੁਣ ਆਪਾਂ ਡਰਿੰਕ ਬਣਾਉਂਦੇ ਆ। ਡਰਿੰਕ ਬਣਾਉਣ ਵਾਸਤੇ ਆਪਾਂ ਮਿਕਸੀ ਜਾਰ ਲੈ ਲਿਆ, ਇਹਦੇ ਵਿੱਚ ਆਪਾਂ ਦੁੱਧ ਪਾ ਦੇਣਾ ਵਾ, ਜਿੰਨਾ ਵੀ ਤੁਸੀਂ ਲੈਣਾ ਲੈ ਲਿਓ। ਮੈਂ ਅੱਧਾ ਗਲਾਸ, ਪੌਣਾ ਗਲਾਸ ਜਿਹੜਾ ਵਾ ਉਹ ਦੁੱਧ ਦਾ ਲਿਆ ਵਾ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਜਿਹੜਾ ਵਾ, ਜਿਹੜਾ ਮੈਂ ਪਾਊਡਰ ਬਣਾ ਕੇ ਤਿਆਰ ਕੀਤਾ, ਇਹ ਇਹਦੇ ਵਿੱਚ ਆਪਾਂ ਪਾਵਾਂਗੇ। ਆਹ ਦੇਖੋ ਜੀ, ਇੱਕ ਚਮਚ ਜਿਹੜਾ ਆਪਾਂ ਇਹਦੇ ਵਿੱਚ ਇਹ ਪਾਊਡਰ ਪਾ ਦੇਣਾ ਵਾ। ਤੁਸੀਂ ਆਪਣੇ ਅਕੋਰਡਿੰਗ ਟੂ ਪਾ ਸਕਦੇ ਹੋ। ਮੈਂ ਇੱਕ ਚਮਚ ਪਾਇਆ ਇਹਦੇ ਵਿੱਚ। ਇਹਦੇ ਵਿੱਚ ਤੁਸੀਂ ਬਨਾਨਾ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ, ਬਟ ਮੈਂ ਨਹੀਂ ਪਾਉਣਾ ਹੈਗਾ ਤੇ ਮੈਂ ਇਕੱਲਾ ਦੁੱਧ ਦੇ ਵਿੱਚ ਸਿਰਫ ਇਹ ਪਾਊਡਰ ਪਾ ਕੇ ਹੀ ਪੀਣਾ ਵਾ। ਹੁਣ ਇਹਨੂੰ ਆਪਾਂ ਮਸ਼ੀਨ ਦੇ ਉੱਪਰ ਲਾ ਕੇ ਤੇ ਇਹਨੂੰ ਆਪਾਂ ਮਿਕਸ ਕਰਾਂਗੇ।
ਡਰਿੰਕ ਜਿਹੜੀ ਆਪਣੀ ਬਿਲਕੁਲ ਤਿਆਰ ਹੋ ਗਈ ਹੈ, ਇਹਨੂੰ ਆਪਾਂ ਗਲਾਸ ਵਿੱਚ ਪਾ ਲੈਣਾ ਹੁਣ। ਦੇਖੋ, ਬਹੁਤ ਹੀ ਟੇਸਟੀ ਜਿਹੜੀ ਬਣ ਕੇ ਤਿਆਰ ਹੋਈ ਆ। ਡਰਿੰਕ ਜਿਹੜੀ ਬਿਲਕੁਲ ਬਣ ਕੇ ਤਿਆਰ ਆ, ਬਹੁਤ ਹੀ ਟੇਸਟੀ ਬਣੀ ਆ ਤੇ ਇਹ ਤੁਸੀਂ ਘਰ ਬਣਾ ਕੇ ਤਿਆਰ ਕਰ ਸਕਦੇ ਹੋ ਆਪਣੇ ਆਪ ਹੀ। ਤੇ ਇਹ ਤੁਸੀਂ ਮਤਲਬ ਜਿਹੜਾ ਮਿਕਸਰ ਆਪਾਂ ਬਣਾਇਆ ਪਾਊਡਰ, ਇਹਨੂੰ ਆਪਾਂ ਗਰਮ ਦੁੱਧ ਵਿੱਚ ਪਾ ਕੇ ਵੀ ਪੀ ਸਕਦੇ ਹਾਂ, ਕਾੜ ਕੇ ਵੀ ਪੀ ਸਕਦੇ ਹਾਂ ਤੇ ਇਦਾਂ ਠੰਡੇ ਦੁੱਧ ਵਿੱਚ ਵੀ ਆਪਾਂ ਮਿਕਸੀ ਵਿੱਚ 2-3 ਮਿੰਟ ਇਹਨੂੰ 1 ਮਿੰਟ ਲਈ ਚਲਾ ਕੇ ਤੇ ਇਹਨੂੰ ਪੀ ਸਕਦੇ ਹਾਂ ਤੇ ਬਹੁਤ ਹੀ ਟੇਸਟੀ ਬਣੀ ਆ। ਜੇ ਤੁਹਾਨੂੰ ਅੱਜ ਦੀ ਮੇਰੀ ਰੈਸਪੀ ਜਿਹੜੀ ਉਹ ਪਸੰਦ ਆਈ ਏ, ਮੇਰੀ ਅੱਜ ਦੀ ਜਿਹੜੀ ਰੈਸਪੀ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ Punjabi vegetarian kitchen ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤਾਂ ਜੋ ਮੈਂ ਜਦੋਂ ਅਗਲੀ ਵੀਡੀਓ ਜਿਹੜੀ ਅਪਲੋਡ ਕਰਾਂ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।